ਕਰਨਲ ਮਾਮਲੇ ਦੇ ਵਿੱਚ ਜਿੱਥੇ ਆਪਾਂ ਰੋਜ਼ ਤੁਹਾਨੂੰ ਕੋਈ ਨਾ ਕੋਈ ਨਵੀਂ ਅਪਡੇਟ ਸੁਣਾਉਣੇ ਆ, ਨਵੀਂ ਗੱਲਬਾਤ ਸੁਣਾਉਣੇ ਆ, ਉੱਥੇ ਇੱਕ ਹੋਰ ਜਿਹੜੀ ਖਬਰ ਜੁੜੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਉਸ ਤੋਂ ਪਹਿਲਾਂ ਇੱਕ ਬਿਕਰਮਜੀਤ ਸਿੰਘ ਮਜੀਠੀਆ, ਜੋ ਕਿ ਤੁਹਾਨੂੰ ਪਤਾ ਕਿ ਸੁਖਬੀਰ ਬਾਦਲ ਦਾ ਰਿਸ਼ਤੇਦਾਰ ਆ, ਬੀਬੀ ਹਰਸਿਮਰਤ ਕੌਰ ਦਾ ਭਰਾ ਗਾ, ਉਹਨੇ ਜਿਵੇਂ ਭਗਵੰਤ ਮਾਨ ਨੂੰ ਲਲਕਾਰਿਆ, ਉਹ ਵੀ ਤੁਹਾਨੂੰ ਵੀਡੀਓ ਸੁਣਾਉਣੇ ਆ ਕਿ ਭਗਵੰਤ ਮਾਨ ਸਿਆਂ ਮਾੜਿਆਂ ਉੱਪਰ ਤਾਂ ਉਹਦੀ ਪਰਚਾ ਕਰ ਦਿੰਨਾ ਤੇ ਆ ਸਰੇਆਮ ਤੁਹਾਨੂੰ ਲਲਕਾਰ ਰਹੇ ਨੇ, ਤੇ ਇਹਨਾਂ ਦੇ ਵੱਲ ਹੋ ਕੇ ਦਿਖਾ ਤੇ ਪਤਾ ਫਿਰ ਲੱਗੂ। ਲੋਕ ਅਕਸਰ ਇਹ ਗੱਲਾਂ ਕਰਦੇ ਨੇ। ਦੂਸਰੀ ਗੱਲ, ਜੋ ਅੱਜ ਪੰਜਾਬ ਦੀ ਪੁਲਿਸ ਆ, ਜੋ ਅੱਜ ਕਰਿਕਰੀ ਪੰਜਾਬ ਦੀ ਪੁਲਿਸ ਦੀ ਹੋ ਰਹੀ ਆ ਜਾਂ ਹੋ ਚੁੱਕੀ ਆ ਜਾਂ ਅੱਗੇ ਜਾ ਕੇ ਹੋਊਗੀ, ਹੁਣ ਵੀਰਵਾਰ ਤੋਂ ਬਾਅਦ ਪਤਾ ਲੱਗੂਗਾ ਕਿ ਨਾਨਕ ਸਿੰਘ ਉੱਥੇ ਕੀ ਫਾਈਲ ਕਰਦੇ ਨੇ, ਅਦਾਲਤ ਦੇ ਵਿੱਚ ਕੀ ਜਵਾਬ ਦਿੰਦੇ ਨੇ। ਬਹੁਤੇ ਲੋਕਾਂ ਦਾ ਖੁੰਡ ਚਰਚਾ ਗੀ, ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਕੀ ਲੋਕ ਕਹਿੰਦੇ ਨੇ ਅਕਸਰ ਪੰਜਾਬ ਦੇ ਪੁਲਿਸ ਦੇ ਲਈ। ਤੇ ਅੱਜ ਜਿਹੜਾ ਕਿ ਭਗਵੰਤ ਮਾਨ ਡੀਂਗਾਂ ਮਾਰ ਰਿਹਾ, ਉਹ ਵੀ ਤੁਹਾਨੂੰ ਦੱਸਦੇ ਆ ਕਿ ਕੀ ਜਿਹੜਾ ਸਾਰਾ ਸਿਲਸਿਲਾ ਅੱਜ ਪੰਜਾਬ ਦੇ ਵਿੱਚ ਹਾਲਾਤ ਨੇ ਪੰਜਾਬ ਦੇ ਕੀ ਹੋ ਰਹੇ ਨੇ। ਕਈ ਗੈਂਗਸਟਰਾਂ ਦੇ ਜਿਹੜਾ ਘਰ ਢਾਉਣ ਆਉਂਦੇ ਆ ਤੇ ਆ ਕੇ ਮੁੜ ਜਾਂਦੇ ਆ, ਸਿਰਫ ਇੱਕ ਡਰਾਉਣ ਦਾ ਬਹਾਨਾ ਲਾ ਕੇ ਵਾਹ ਵਾਹ ਖੱਟੀ ਹੋਈ ਆ। ਮਾਨਸਾ ਜ਼ਿਲ੍ਹੇ ਦੇ ਵਿੱਚ ਕਈ ਥਾਵਾਂ ਉੱਤੇ ਜਿਹੜਾ ਕਿ ਪੁਲਿਸ ਵੱਲੋਂ ਇਹ ਕੀਤਾ ਗਿਆ ਡਰਾਮਾ ਸ਼ੁਰੂ। ਆਉਂਦੇ ਆ ਗੱਡੀਆਂ ਲੈ ਕੇ, ਭਰ ਕੇ ਬੱਸਾਂ ਲੈ ਕੇ ਆਉਂਦੇ ਆ ਜੀ, ਨਸ਼ੇ ਤਸਕਰ ਦਾ ਜਿਹੜਾ ਅਸੀਂ ਘਰ ਢਾਉਣੇ ਆ, ਗੱਡੀਆਂ ਲੈ ਕੇ ਆਉਂਦੇ ਆ, ਕਾਫਲਾ ਲੈ ਕੇ ਆਉਂਦੇ ਆ, ਹਲ ਹਲ ਮਚਾ ਦਿੰਦੇ ਆ, ਪਿੰਡ ਦੇ ਲੋਕ ਸਾਰੇ ਇਕੱਠੇ ਹੋ ਜਾਂਦੇ ਆ ਤੇ ਆ ਕੇ ਫਿਰ ਮੁੜ ਜਾਂਦੇ ਆ। ਇਹ ਸਿਲਸਿਲਾ ਕਰੀਬ 20 ਦਿਨਾਂ ਤੋਂ ਚੱਲ ਰਿਹਾ, ਪਰ ਕਹਿੰਦੇ ਕਿ ਇਹ ਪਤਾ ਨਹੀਂ ਪੁਲਿਸ, ਫਿਰ ਉੱਥੇ ਗੱਲ ਆਉਂਦੀ ਆ ਕਿ ਕੀ ਇਹਨਾਂ ਨੂੰ ਡਰ ਆ, ਜਿਨ੍ਹਾਂ ਲੋਕਾਂ ਤੋਂ ਡਰ ਆ ਉੱਥੋਂ ਇਹ ਕਿਉਂ ਘਬਰਾਉਂਦੇ ਨੇ? ਜੇਕਰ ਹਾਂ ਬਿਲਕੁਲ ਸੱਚੀ ਉਹ ਨਸ਼ੇ ਦਾ ਸੌਦਾਗਰ ਆ, ਨਸ਼ਾ ਵੇਚ ਕੇ ਉਹ ਘਰ ਬਣਾਇਆ ਜਾਂ ਨਸ਼ੇ ਦਾ ਕਰਕੇ ਜਿਹੜਾ ਵਪਾਰ ਆ, ਤੁਸੀਂ ਉਹਨੂੰ ਜੇਲ੍ਹ ਦੇ ਵਿੱਚ ਡੱਕਿਆ, ਤਾਂ ਫਿਰ ਦੇਰੀ ਕਾਹਦੀ ਆ? ਕਿਉਂ ਮੁੜ ਜਾਂਦੇ ਹੋ ਆ ਕੇ ਹਲ ਹਲ ਕਰਕੇ? ਤੇ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ, ਫਿਰ ਆਪਾਂ ਅੱਗੇ ਗੱਲਬਾਤ ਕਰਾਂਗੇ। ਜਦੋਂ ਮਾਮਲਾ ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਤਾਂ ਭਗਵੰਤ ਮਾਨ ਨੇ ਉਸ ਪਰਿਵਾਰ ਨੂੰ ਮਿਲਣ ਦਾ ਟਾਈਮ ਦੇ ਦਿੱਤਾ। ਹੁਣ ਤੁਸੀਂ ਕੀ ਦੇਖਦੇ ਹੋ ਇਹਦੇ ਵਿੱਚ ਕੀ ਰੀਜਨ ਆ? ਤੇ ਦੂਸਰੇ ਪਾਸੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪੁਲਿਸ ਹਰ ਥਾਂ ਤੇ ਜਿਹੜੀ ਬਦਨਾਮ ਹੋ ਰਹੀ ਆ, ਜਾਣੀ ਕਿ ਘਿਰ ਰਹੀ ਆ। ਮੋਗਾ ਦੇ ਵਿੱਚ ਜਿਹੜਾ ਇੱਕ ਸਕੈਂਡਲ ਹੁੰਦਾ ਗਾ, ਸੈਕਸ ਸਕੈਂਡਲ ਦੇ ਵਿੱਚ ਐਸਐਸਪੀ ਤੇ ਐਸਪੀ ਤੇ ਐਸਐਚਓ ਜਿਹੜਾ ਅਦਾਲਤ ਵੱਲੋਂ ਦੋਸ਼ੀ ਕਰਾਰ ਦੇ ਦਿੱਤੇ ਆ। 18 ਸਾਲ ਬਾਅਦ ਜਿਹੜੇ ਇਹ ਦੋਸ਼ੀ ਕਰਾਰ ਪਾਏ ਗਏ ਆ ਪੁਲਿਸ ਮੁਲਾਜ਼ਮਾਂ, ਵੱਡੇ ਅਫਸਰ ਐਸਐਸਪੀ, ਐਸਪੀ ਤੇ ਐਸਐਚਓ। ਸੈਕਸ ਸਕੈਂਡਲ ਜਿਹੜਾ ਮਾਮਲਾ ਹੋਇਆ ਮੋਗਾ ਦੇ ਵਿੱਚ, 18 ਸਾਲ ਪੁਰਾਣਾ ਮਾਮਲਾ, ਉਹਦੇ ਵਿੱਚ ਹੁਣ ਪੁਲਿਸ ਵਾਲੇ ਦੋਸ਼ੀ ਪਾਏ ਗਏ ਨੇ। ਆਹ ਵੇਖ ਲਓ ਤੁਹਾਡੀ ਕਰਕਰੀ ਹੁੰਦੀ, ਆਹ ਹਾਲਾਤ ਨੇ ਤੁਹਾਡੇ ਅੱਜ। ਫਿਰ ਜੇ ਗੱਲ ਕਹਿੰਦੇ ਅਸੀਂ, ਦੁੱਖ ਲੱਗਦਾ ਕਈਆਂ ਨੂੰ। ਤੇ ਜਿਹੜਾ ਪੰਜਾਬ ਦੇ ਵਿੱਚ ਕਰਨਲ ਪਰਿਵਾਰ ਨੂੰ ਉਹਦੀ ਪਤਨੀ ਅੱਜ ਵੀ ਦੁਹਾਈਆਂ ਦੇ ਰਹੀ ਆ ਕਿ ਸਾਨੂੰ ਕੁੱਟਿਆ। ਹੁਣ ਸਰਕਾਰ, ਪੁਲਿਸ ਪਤਾ ਕੀ ਬਣਾ ਰਹੀ ਆ? ਹੁਣ ਕ੍ਰਾਸ ਕੇਸ ਬਣਾਊਗੀ ਵੀ ਅਸੀਂ ਕ੍ਰਾਸ ਕੇਸ ਬਣਾ ਦਾਂਗੇ ਤਾਂ ਜਾ ਕੇ ਇਹਨੂੰ ਕਿ ਕਿਤੇ ਨਾ ਕਿਤੇ ਜਾ ਕੇ ਕਰਨਲ ਪਰਿਵਾਰ ਨੂੰ ਪੁਲਿਸ ਦੇ ਨਾਲ ਸਮਝੌਤਾ ਕਰਨਾ ਪਊਗਾ, ਕਿਉਂਕਿ ਕਰਨਲ ਪਰਿਵਾਰ ਦੀ ਜਿਹੜੀ ਨੌਕਰੀ ਬਹੁਤ ਵੱਡੀ ਆ ਫੌਜ ਦੇ ਵਿੱਚ, ਤੇ ਦੂਜੇ ਜਿਹੜੇ ਚਾਰ ਇੰਸਪੈਕਟਰ ਆ ਤੇ ਅੱਠ ਜਿਹੜੇ ਉਹਨਾਂ ਦੇ ਬਾਡੀਗਾਰਡ ਆ, ਉਹਨਾਂ ਦੀ ਨੌਕਰੀ ਦਾ ਜਿਹੜਾ ਵੱਡਾ ਸਵਾਲ ਆ ਤੇ ਉਹਨਾਂ ਦੀ ਨੌਕਰੀ ਤਾਂ ਚਲੀ ਜਾਣੀ ਆ, ਡਿਸਮਿਸ ਹੋਣੇ ਨੇ। ਤੇ ਇਹ ਵੱਡੇ ਜਿਹੜੇ ਸਵਾਲ ਆ, ਇਹਨਾਂ ਨੇ ਇਹ ਸੋਚਿਆ ਕਿ ਅਸੀਂ ਕਰਨਲ ਪਰਿਵਾਰ ਨੂੰ ਹੁਣ ਕਿਵੇਂ ਦਵਾਉਣਾ ਗਾ। ਤੇ ਇਹ ਤੇ ਥੋੜ੍ਹੀ ਜਿਹੀ ਮੈਂ ਤੁਹਾਨੂੰ ਇੱਕ ਵੀਡੀਓ ਸੁਣਾ ਦੇਵਾਂ। ਐਸਐਸਪੀ ਨਾਨਕ ਸਿੰਘ ਬਾਰੇ ਇੱਕ ਪੁਲਿਸ ਅਫਸਰ ਹੀ ਕੀ ਕਹਿੰਦਾ ਗਾ ਕਿ ਉਹਨੇ ਬਠਿੰਡੇ ਦੇ ਵਿੱਚ ਜਦੋਂ ਐਸਐਸਪੀ ਹੁੰਦਾ ਸੀ ਕੀ ਕੁਝ ਕੀਤਾ, ਇਹ ਤੁਹਾਨੂੰ ਸੁਣਾਉਂਦੇ ਆ। ਪਹਿਲਾਂ ਵੀਡੀਓ ਸੁਣੋ, ਫਿਰ ਆਪਾਂ।
ਐਸਐਸਪੀ ਸਰਦਾਰ ਨਾਨਕ ਸਿੰਘ, ਨਾਂ ਨਾਨਕ ਸਿੰਘ ਰੱਖਣ ਦੇ ਨਾਲ ਕੋਈ ਉਹ ਗੁਣ ਜੁੜਨੇ ਜ਼ਰੂਰੀ ਨਹੀਂ, ਕਿਉਂਕਿ ਦੋ ਕੁ ਗੱਲਾਂ ਤਾਂ ਇਹਨਾਂ ਦੀਆਂ ਮੈਂ ਵੀ ਜਾਣਦਾ। ਜਦੋਂ ਇਹ ਐਸਐਸਪੀ ਬਠਿੰਡਾ ਸਨ, ਇੱਕ ਰਿਟਾਇਰਡ ਐਸਐਸਪੀ ਵਿਜੀਲੈਂਸ ਖੁਸ਼ੀ ਮੁਹੰਮਦ, ਬਠਿੰਡੇ ਤੋਂ ਹੀ ਰਿਟਾਇਰ ਹੋਏ ਔਰ ਐਸਐਸਪੀ ਰੈਂਕ। ਲੋਕਡਾਊਨ ਦੇ ਵਿੱਚ ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੈ। ਉਸ ਰਿਟਾਇਰਡ ਅਫਸਰ ਦੇ ਸਾਹਮਣੇ ਜੋ ਉਹਦੇ ਬੱਚੇ ਦੇ ਨਾਲ ਇਹਨੇ ਵਿਹਾਰ ਕੀਤਾ ਸੀ, ਉਸ ਅਫਸਰ ਨਾਲ ਜਿਹੜਾ ਵਿਹਾਰ ਕੀਤਾ ਸੀ, ਤੇ ਉਹ ਅੰਦਰ ਇਹਨੂੰ ਕਰੋ ਬੰਦ ਇਹਨੂੰ, ਲੈ ਜਾਓ ਥਾਣੇ। ਕੀ ਉਹ ਘਰੇ ਜਾ ਕੇ ਅਫਸਰ ਸੋਚਦਾ ਹੋਊਗਾ, ਉਹਦੇ ਬੱਚੇ ਆਪਦੇ ਪਿਓ ਵੱਲ ਕੀ ਦੇਖਦੇ ਹੋਣਗੇ ਵੀ ਆਹ ਸਾਡਾ ਪਿਓ ਐਸਐਸਪੀ ਰਿਟਾਇਰ ਹੋਇਆ, ਇਹਦੀ ਆਹ ਇੱਜ਼ਤ ਹੈ ਇਹਨਾਂ ਦੇ ਮਹਿਕਮੇ 'ਚ। ਮੈਂ ਕਹਿੰਦਾ ਲਾਹਨਤ ਹੈ ਇਹੋ ਜਿਹੀ ਨੌਕਰੀ ਕਰਨ ਦੀ ਯਾਰ। ਮੈਂ 27, 28 ਸਾਲ ਨੌਕਰੀ ਕੀਤੀ, ਜੇ ਤੁਹਾਨੂੰ ਅਸੀਂ ਅੰਦਰ ਦੀਆਂ ਗੱਲਾਂ ਦੱਸੀਏ ਨਾ, ਆਹ ਜਿਹੜੇ ਸਾਡੇ ਵਰਗੇ ਆ ਮੁੱਛਾਂ ਐ ਕਰਕੇ ਤੇ ਆ ਮੋਢਿਆਂ ਤੇ ਸਟਾਰ ਲਾ ਕੇ ਫੂੰ ਫੂੰ ਕਰਦੇ ਫਿਰਦੇ ਆ, ਜਿਹੜੀ ਦੁਰਦਸ਼ਾ ਇਹ ਅਫਸਰ ਕਰਦੇ ਆ, ਗੰਦੀਆਂ ਗਾਲਾਂ, ਧੀਆਂ ਦੀਆਂ ਗਾਲਾਂ ਤੱਕ ਅਫਸਰ ਕੱਢਦੇ ਆ ਮੁਲਾਜ਼ਮ। ਕਿਹੜੀ ਗੱਲ ਕਰਦੇ ਤੁਸੀਂ? ਅਸੀਂ ਤਾਂ ਇਹ ਸੋਚਦੇ ਹੁੰਦੇ ਸੀ, ਚਲੋ ਜਦੋਂ ਅਸੀਂ ਭਰਤੀ ਹੋਏ, ਅਸੀਂ ਮੱਧ ਵਰਗੀ ਘਰਾਂ ਚੋਂ ਗਏ, ਓਨੇ ਕੁ ਪੜ੍ਹੇ ਲਿਖੇ ਸੀਗੇ, ਪਰ ਹੁਣ ਤਾਂ ਉਮੀਦ ਇਹ ਕੀਤੀ ਜਾਂਦੀ ਸੀ ਵੀ ਆਹ ਪੀੜ੍ਹੀ ਤਾਂ ਬੜੀ ਪੜ੍ਹੀ ਲਿਖੀ ਆ, ਚੰਗੇ ਘਰਾਂ ਚੋਂ ਆਏ ਆ।
ਹੁਣ ਪੀੜ੍ਹੀ ਕਾਹਦੀ ਪੜ੍ਹੀ ਲਿਖੀ ਹੈ? ਬਾਈ ਗੱਲ ਇਹ ਸੱਚੀ ਕਰ ਰਿਹਾ ਗਾ ਕਿ ਹੁਣ ਅਸੀਂ ਉਮੀਦ ਲਗਾਈ ਸੀ ਕਿ ਨਵੇਂ ਨੌਜਵਾਨ ਭਰਤੀ ਹੋਏ ਨੇ ਵੀ ਨਵੇਂ ਸੁਧਰਨਗੇ, ਸੁਧਾਰ ਕਰਨਗੇ, ਪੁਲਿਸ ਦੇ ਵਿੱਚ ਸੁਧਾਰ ਹੋਊਗਾ। ਪਰ ਪਹਿਲਾਂ ਵਾਲੇ ਤਾਂ ਆਂਡਾ ਚੋਰ, ਆਂਡੇ ਚੋਰੀ ਕਰਦੇ ਸੀ, ਹੁਣ ਵਾਲੇ ਤਾਂ ਪਤੰਦਰਾਂ ਨੇ ਟਰਾਲੀਆਂ ਚੋਰੀ ਕਰਨ ਲੱਗ ਪਏ। ਜਿਹੜੀਆਂ ਕਿਸਾਨਾਂ ਦੀਆਂ ਟਰਾਲੀ ਚੋਰੀ ਕਰ ਲਈ, ਉਹ ਵੀ ਟਰਾਲਾ, ਟਰਾਲੀ ਵੀ ਨਹੀਂ, ਵੱਡਾ ਟਰਾਲਾ ਚੋਰੀ ਕਰ ਲਿਆ। ਐਡੀ ਸ਼ਰਮ ਵਾਲੀ, ਹਯਾ ਵਾਲੀ ਗੱਲ ਕਿੱਥੋਂ ਹੋਊਗੀ? ਇਹ ਹਾਲਾਤ ਨੇ ਪੁਲਿਸ, ਪੰਜਾਬ ਪੁਲਿਸ ਦੇ। ਫਿਰ ਆਪਣੇ ਇਹ ਔਗੁਣਾਂ ਨੂੰ ਛੁਪਾਉਣ ਦੇ ਲਈ ਫਿਰ ਇਹ ਡਰਾਮੇ ਘੜਦੀ ਹੈ ਪੁਲਿਸ, ਫਿਰ ਤਰ੍ਹਾਂ ਤਰ੍ਹਾਂ ਦੇ ਜਿਹੜਾ ਕਿ ਲੋਕਾਂ ਤੇ ਤਸ਼ੱਦਦ ਕਰਦੀ ਆ, ਫਿਰ ਇੱਕ ਹਊਆ ਬਣਾਉਂਦੀ ਆ, ਫਿਰ ਡਰਾਮੇ ਕਰਦੀ ਆ, ਫਿਰ ਲੋਕਾਂ ਨੂੰ ਡਰਾਉਂਦੀ ਆ, ਫਿਰ ਇੱਕ ਹੂਟਰ ਵਜਾ ਵਜਾ ਕੇ ਲੋਕਾਂ ਉੱਪਰ ਜਿਹੜਾ ਦਹਿਸ਼ਤ ਪੈਦਾ ਕਰਦੀ ਆ। ਇਹਨਾਂ ਦੇ ਕਾਰਨਾਮੇ ਮੈਂ ਸਾਰੇ ਜਾਣਦਾ ਗਾ, ਨੇੜੇ ਹੋ ਕੇ ਦੇਖੇ ਹੋਏ ਨੇ। ਸਹੀ ਹੈ ਗੱਲ ਵੀਰ ਦੀ ਕਿ ਗਾਲਾਂ ਕੱਢਦੇ ਨੇ ਅਫਸਰ ਛੋਟੇ ਮੁਲਾਜ਼ਮਾਂ ਨੂੰ। ਅੱਜ ਬਹੁਤੇ ਮੁਲਾਜ਼ਮ ਨੇ ਜਿਹੜੇ ਉਹ ਕਹਿੰਦੇ ਆ ਕਿ ਅਸੀਂ ਤਾਂ ਪੰਗਾ ਲੈ ਲਿਆ ਪੁਲਿਸ ਦੇ ਵਿੱਚ ਭਰਤੀ ਹੋ ਕੇ, ਕਿ ਸਾਨੂੰ ਤਾਂ ਹੁਣ ਲੋਕ ਇਹ ਕਹਿਣ ਲੱਗ ਪਏ ਕਿ ਪੁਲਿਸ ਵਾਲਿਆਂ ਨੂੰ ਹੁਣ ਤਾਂ ਯਾਰ ਕੋਈ ਸਾਕ ਵੀ ਨਹੀਂ ਕਰਦਾ। ਇੱਥੋਂ ਤੱਕ ਗੱਲਾਂ ਹੁੰਦੀਆਂ ਨੇ, ਇਹ ਗੱਲਾਂ ਹੁੰਦੀਆਂ ਨੇ। ਐਡਾ ਕਿਰਦਾਰ ਨੀਵਾਂ ਤੁਸੀਂ, ਐਡਾ ਘਟੀਆ ਕਿਰਦਾਰ ਜਿਹੜਾ ਤੁਸੀਂ ਥੱਲੇ ਲੈ ਆਏ, ਡਾਊਨ ਕਰ ਦਿੱਤਾ ਕੁਝ ਚੰਦ ਕੁ ਬੰਦਿਆਂ ਨੇ। ਸਾਰੇ ਮੁਲਾਜ਼ਮਾਂ ਨੂੰ ਜਿਹੜਾ, ਸਾਰੀ ਪੁਲਿਸ ਨੂੰ ਜਿਹੜਾ ਤੁਸੀਂ ਦਾਗ ਲਾ ਦਿੱਤਾ, ਜਿਹੜਾ ਧੱਬਾ ਲੱਗਿਆ ਹੋਇਆ ਗਾ, ਇਹ ਪਹਿਲਾਂ 90 92 ਦਹਾਕੇ ਵਿੱਚ ਤੁਹਾਡੇ ਉੱਤੇ ਲੱਗਿਆ ਸੀ ਕਿ ਤੁਸੀਂ ਘਰਾਂ ਦੇ ਵਿੱਚ ਬੁੱਚੜ ਅਫਸਰਾਂ ਨੇ ਚੁੱਕ ਚੁੱਕ ਕੇ ਨੌਜਵਾਨਾਂ ਨੂੰ ਮਾਰਿਆ। ਸੁਮੇਧ ਸੈਣੀ, KPS Gill ਵਰਗਿਆਂ ਨੇ, ਸਵਰਨ ਘੋਟਣੇ ਵਰਗਿਆਂ ਨੇ, ਹੋਰ ਪਤਾ ਨਹੀਂ ਕਿੰਨੇ ਜ਼ਾਲਮ ਬੈਠੇ ਨੇ ਜਿਹੜੇ ਪੁਲਿਸ ਦੇ ਅਫਸਰ ਅਜੇ ਜਿਉਂਦੇ ਆ, ਕੁਝ ਮਰ ਖੱਪ ਗਏ। ਉਹਨਾਂ ਨੇ ਕਿਵੇਂ ਨੌਜਵਾਨਾਂ ਦਾ ਜਿਹੜਾ ਘਾਣ ਕੀਤਾ, ਉਹਨਾਂ ਨੂੰ ਘਰਾਂ ਦੇ ਵਿੱਚ ਚੁੱਕ ਚੁੱਕ ਕੇ ਕਿਸੇ ਦਾ ਨਹਿਰ ਉੱਤੇ ਮੁਕਾਬਲਾ ਬਣਾ ਦਿੱਤਾ, ਕਿਸੇ ਦਾ ਖੇਤਾਂ ਤੇ ਲੈ ਕੇ ਮੁਕਾਬਲਾ ਬਣਾ ਦਿੱਤਾ ਤੇ ਫੀਤੀਆਂ ਸਟਾਰ ਲਗਾਉਂਦੇ ਗਏ। ਇੱਥੋਂ ਤੱਕ ਕਿ ਇੱਕ ਮੁਲਾਜ਼ਮ ਨੇ ਮੈਨੂੰ ਗੱਲ ਦੱਸੀ, ਉਹਨੂੰ ਪਤਾ ਨਹੀਂ ਸੀ ਕਿ ਇਹ ਪੱਤਰਕਾਰ ਆ ਕਿ ਮੀਡੀਆ ਦੇ ਵਿੱਚ ਕੰਮ ਕਰਦਾ। ਉਹਨੇ ਗੱਲ ਦੱਸੀ ਕਿ ਕਹਿੰਦਾ ਜਦੋਂ ਕਈ ਵਾਰੀ ਕਹਿੰਦਾ ਲਿਜਾ ਕੇ ਮਾਰ ਕੇ ਬੰਨ੍ਹ ਕੇ ਜਦੋਂ ਬੰਦੇ ਨੂੰ ਅਧਮੋਇਆ ਹੋ ਜਾਂਦਾ, ਉਹ ਸਿੱਟ ਕੇ ਜਾਂ ਭੱਜ ਜਾਂਦੇ। ਕਹਿੰਦਾ ਕਈ ਅਫਸਰ ਤਾਂ ਐਡੇ ਗੰਦੇ ਸੀ, ਕਹਿੰਦਾ ਉਹਨਾਂ ਦੇ ਕਈ ਵਾਰੀ ਸੋਨੇ ਦੀਆਂ ਸੰਪਾਂ ਜਾਂ ਕੜੇ ਪਾਏ ਹੁੰਦੇ ਸੀ, ਕਹਿੰਦਾ ਉਹ ਵੀ ਲਾਹ ਲੈਂਦੇ ਸੀ। ਆਹ ਹਾਲਾਤ ਨੇ ਆਹ ਜਿਹੜੇ ਮੈਂ ਦੱਸ ਰਿਹਾ। ਇਹ ਇੱਕ ਜਿਹੜਾ ਆਪਾਂ ਕਹਿ ਦਈਏ ਕਿ ਪੰਜਾਬ ਪੁਲਿਸ ਦੇ ਜਿਹੜਾ ਇੱਕ ਜਵਾਨ ਨੇ ਇਹ ਗੱਲ ਮੈਨੂੰ ਦੱਸੀ, ਹਕੀਕਤ ਦੱਸੀ। ਕਹਿੰਦਾ ਇਹ ਗੱਲਾਂ ਬਾਈ ਸਾਥੋਂ ਕਰਾਉਂਦੇ ਰਹੇ ਆ, ਕਹਿੰਦਾ ਆਪ ਖੁਦ ਜੇ ਵੱਡੇ ਵੱਡੇ ਅਫਸਰ ਕਹਿੰਦਾ ਉਹਨਾਂ ਦੇ ਕੜੇ ਲਾਹ ਕੇ ਲੈ ਜਾਂਦੇ ਸੀ, ਕਹਿੰਦਾ ਫੜ ਕੇ ਮੁਕਾਬਲਾ, ਕਹਿੰਦੇ ਮੁਕਾਬਲਾ ਬਣਾਤਾ, ਕਿਤੇ ਕਿਸੇ ਨਾਲ ਬੰਨ੍ਹ ਕੇ ਮਾਰ ਦਿੰਦੇ ਸੀ ਗੋਲੀਆਂ, ਕਿਤੇ ਕਿਸੇ ਨਾਲ ਬੰਨ੍ਹ ਕੇ।
ਇਹ ਕਹਿਰ ਕਮਾਇਆ। ਚਲੋ ਉਸ ਤੋਂ ਬਾਅਦ ਲੱਗਦਾ ਸੀ ਕਿ ਪੰਜਾਬ ਪੁਲਿਸ ਦਾ ਇੱਕੋ ਦੌਰ ਲੰਘ ਚੱਲਿਆ, ਅਗਲਾ ਦੌਰ ਆ ਜਿਹੜਾ ਵਧੀਆ ਆਵੇਗਾ, ਲੋਕ ਸੁਧਰਨਗੇ ਤੇ ਪੁਲਿਸ ਵੀ ਸੁਧਰੇਗੀ। ਪੁਲਿਸ ਵਾਲੇ ਪੈਸਾ ਇਹਨਾਂ ਦੀ ਕਿੱਡੀ ਵੱਡੀ ਇਹਨਾਂ ਦੀ ਤਨਖਾਹ ਹੋਵੇ, ਚਾਹੇ ਇਹਨਾਂ ਲੱਖ ਹੋਵੇ, ਚਾਹੇ 1.5 ਲੱਖ ਹੋਵੇ, ਚਾਹੇ 70-75 ਹਜ਼ਾਰ ਰੁਪਈਆ ਹੋਵੇ, ਪਤੰਦਰ ਰੁਪਈਏ ਲੈਣੋਂ ਨਹੀਂ ਛੱਡਦੇ, ਰਿਸ਼ਵਤ ਲੈਣੋਂ ਤਾਂ ਹਟਦੇ ਹੀ ਨਹੀਂ ਇਹ। ਪਤਾ ਨਹੀਂ ਇਹਨਾਂ ਦੇ ਕੀ ਅੰਦਰ ਬੈਠਾ ਹੋਇਆਗਾ ਕਿ ਰਿਸ਼ਵਤ ਤੋਂ ਬਿਨਾਂ ਤਾਂ ਇਹਨਾਂ ਦਾ ਢਿੱਡ ਭਰਦੇ ਨਹੀਂ। ਇਹਨਾਂ ਦਾ ਇੱਕ ਮੈਂ ਕਹਿੰਦਾ ਕਿ ਇਹ ਇੱਕ ਕਿੱਤਾ ਬਣ ਚੁੱਕੀ ਆ, ਇੱਕ ਆਦਤ ਪੈ ਗਈ। ਜਿਵੇਂ ਕਹਿੰਦੇ ਪਸ਼ੂ ਨੂੰ ਰੱਸਾ ਚੱਬਣ ਦੀ ਆਦਤ ਪੈ ਜੇ, ਉਹਦੇ ਵਿੱਚ ਗੋਹਾ ਲਾ ਦੇ ਤੁਸੀਂ, ਉਹ ਹਟਦਾ ਨਹੀਂ ਕਹਿੰਦੇ, ਉਹਨੇ ਰੱਸਾ ਚੱਬੇ ਹੀ ਚੱਬਣਾ। ਉਹ ਇਹ ਹਾਲਾਤ ਨੇ ਪੁਲਿਸ ਦੇ। ਤੁਸੀਂ ਜਿੰਨਾ ਮਰਜ਼ੀ ਤੁਸੀਂ ਪੁਲਿਸ ਆਪਣੀ ਸਰਕਾਰ ਇਹਨਾਂ ਤੇ ਪਾਬੰਦੀ ਲਾ ਦੇ, ਕਿੰਨੇ ਮਰਜ਼ੀ ਨੂੰ ਫੜ ਲਏ, SHO ਕਿੰਨੇ ਫੜੇ ਨੇ, ਤਹਿਸੀਲਦਾਰ ਫੜੇ ਨੇ, ਪਟਵਾਰੀ ਫੜੇ ਨੇ, ਸਾਰੇ ਮਹਿਕਮੇ ਦੀ ਗੱਲ ਆ, ਇਕੱਲੇ ਪੁਲਿਸ ਮਹਿਕਮੇ ਦੀ, ਸਾਰੇ ਮਹਿਕਮੇ ਦੇ ਵਿੱਚ ਇਹੀ ਹਾਲ ਆ। ਤੇ ਹੁਣ ਤੁਹਾਨੂੰ ਕੀ ਲੱਗਦਾ ਕਿ ਕਰਨਲ ਪਰਿਵਾਰ ਨੂੰ ਜੇ ਭਗਵੰਤ ਮਾਨ ਮਿਲ ਰਿਹਾ 31 ਮਾਰਚ ਨੂੰ, ਕੀ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਮਝੌਤਾ ਕਰਨ ਦੇ ਤਹਿ ਤੱਕ ਜਾਵੇਗਾ, ਪਰਿਵਾਰ ਦੇ ਉੱਪਰ ਦਬਾਅ ਪਾਵੇਗਾ? ਜਿਹੜੇ ਇਸ ਗੱਲ ਦੇ ਨਾਲ ਸਹਿਮਤ ਨੇ, ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਭਗਵੰਤ ਮਾਨ ਸਮਝੌਤਾ ਕਰਾਉਣ ਦੇ ਲਈ ਜਿਹੜਾ ਕਿ ਪੂਰਾ ਤਤਪਰ ਜ਼ੋਰ ਲਾਊਗਾ। ਆਖਰ ਪੰਜਾਬ ਦਾ ਮੁੱਖ ਮੰਤਰੀ ਆ, ਕੀ ਦਿਲਾਸਾ ਦੂਗਾ ਪਰਿਵਾਰ ਨੂੰ? ਦੇਖਦੇ ਹਾਂ ਕਿ ਪਰਿਵਾਰ ਜੇਕਰ ਸਮਝੌਤੇ ਤੇ ਖੜਦਾ ਜਾਂ ਸਮਝੌਤਾ ਕਰਦਾ ਤੇ ਫਿਰ ਜਿਹੜੇ ਲੱਖਾਂ ਸੈਨਿਕ ਨੇ ਜਿਨ੍ਹਾਂ ਨੇ ਇਕੱਠ ਕੀਤਾ ਸੀ, ਉਹਨਾਂ ਦੀਆਂ ਜਿਹੜੀਆਂ ਮੈਂ ਕਹਿ ਦੂੰਗਾ ਕਿ ਦਿਲਾਂ ਤੇ ਜਿਹੜਾ ਸੱਟ ਤਾਂ ਜ਼ਰੂਰ ਵੱਜੂਗੀ, ਪਰ ਮੈਨੂੰ ਨਹੀਂ ਲੱਗਦਾ ਕਿ ਪਰਿਵਾਰ ਸਮਝੌਤਾ ਕਰੂਗਾ, ਕਿਉਂਕਿ ਉਹਨਾਂ ਦੀ ਪਤਨੀ ਬੜੀ ਇੱਕ ਨਿਡਰ ਤੇ ਬਹਾਦਰ ਅੱਜ ਦੇ ਟਾਈਮ 'ਚ ਗਿਣੀ ਜਾਂਦੀ ਆ। ਦੇਖੋ ਭਾਈ, ਕੱਲ੍ਹ ਨੂੰ ਜੇਕਰ ਇਹੋ ਜਿਹੀ ਗੱਲ ਹੁੰਦੀ ਆ, ਫਿਰ ਆਉਣ ਵਾਲਾ ਵਕਤ ਦੱਸੂਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਵੀ ਜ਼ਰੂਰ ਲਿਖਣੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।